ਦੋ ਚਾਰ ਬੰਦਿਆਂ ਨੂੰ ਇਹਨੂੰ ਪੰਪ ਦੇ ਦਿੰਦੇ, ਤੂੰ ਪ੍ਰਧਾਨ ਆ, ਤੂੰ ਪ੍ਰਧਾਨ ਆ, ਤਾਂ ਉਹ ਫੁਕਰੀ ਫੁਕਰੀ ਦੇ ਵਿੱਚ ਕੁਝ ਵੀ ਕਹਿ ਜਾਂਦੀਆਂ ਨੇ।
ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ, ਬੇਟਾ ਬਚ ਕੇ ਰਹਿ। ਇਹਨਾਂ ਬੰਦਿਆਂ ਨੇ ਮੈਨੂੰ ਇੰਨਾ ਡਿਪਰੈਸਡ ਕਰਤਾ ਸੀਗਾ ਕਿ ਮੈਂ ਆਪਦੇ ਦਸ ਦਿਨ ਕੰਮ ਛੱਡਤੇ ਸੀ, ਸ਼ੋਅ ਕੈਂਸਲ ਕਰਤੇ ਸੀਗੇ। ਹਾਂ ਠੀਕ ਆ, ਮੈਂ ਡਰਿੰਕ ਕਦੀ ਕਦੀ ਕਰ ਲੈਂਦੀ ਹਾਂ ਕਿਉਂਕਿ ਮੇਰੇ ਫਰੈਂਡ ਸਰਕਲ ਵਧੀਆ ਨੇ, ਮਤਲਬ ਡਰਿੰਕ ਕਰਨਾ ਕੁੜੀਆਂ ਆਮ ਤੌਰ 'ਤੇ ਕਰ ਲੈਂਦੀਆਂ ਨੇ, ਠੀਕ ਆ, ਪਰ ਮੈਂ ਉਸ ਦਿਨ ਡਰਿੰਕ ਨਹੀਂ ਕੀਤੀ ਸੀਗੀ। ਦੇਖੋ ਯਾਰ, ਉਹਨਾਂ ਦੇ ਨਾਲ ਇੱਕ ਮੈਂ ਉਹ ਉਹਨਾਂ ਦੀ ਹੈਲਪ ਕਰ ਰਹੀ ਹਾਂ, ਉੱਪਰੋਂ ਕੁੜੀਆਂ ਦੀ ਮਦਦ ਕਰ ਰਹੀ ਹਾਂ, ਹੈ ਨਾ, ਅਤੇ ਉਹੀ ਕੁੜੀਆਂ ਜਿਹੜੀਆਂ ਵੀ ਆਪਦੇ ਆਪ ਨੂੰ ਦੋ ਚਾਰ ਬੰਦਿਆਂ ਨੂੰ ਇਹਨੂੰ ਪੰਪ ਦੇ ਦਿੰਦੇ, ਤੂੰ ਪ੍ਰਧਾਨ ਆ, ਤੂੰ ਪ੍ਰਧਾਨ ਆ, ਤਾਂ ਉਹ ਫੁਕਰੀ ਫੁਕਰੀ ਦੇ ਵਿੱਚ ਕੁਛ ਵੀ ਕਹਿ ਜਾਂਦੀਆਂ ਨੇ। ਬਾਕੀ ਉਹ ਜਿਹੜੀ ਗੱਲ ਹੋਈ ਹੈ, ਪਹਿਲਾਂ ਵੀ ਆਪਾਂ ਹੁਣੇ ਬਹਿ ਕੇ ਗੱਲ ਕੀਤੀ ਹੈ ਕਿ ਉਹੀ ਕੁੜੀ ਸੀ ਦੋ ਚਾਰ ਦਿਨ ਪਹਿਲਾਂ ਮੈਨੂੰ ਕਹਿ ਰਹੀ ਸੀ, ਬੇਟਾ ਆਪਣਾ ਖਿਆਲ ਰੱਖ, ਤੇਰੇ ਉੱਤੇ ਬਹੁਤ ਲੋਕਾਂ ਦੀਆਂ ਨਜ਼ਰਾਂ ਨੇ। ਸੁਣਾਈ ਹੈ ਜਾਂ ਮੈਂ ਦੁਬਾਰਾ ਸੁਣਾਵਾਂ ਉਹ ਚੀਜ਼?
ਸੁਣਾ ਦਿਓ ਕੀ ਕਿਹਾ
ਇਹਨਾਂ ਬੰਦਿਆਂ ਨੇ ਮੈਨੂੰ ਇੰਨਾ ਡਿਪਰੈਸਡ ਕਰਤਾ ਸੀਗਾ ਕਿ ਮੈਂ ਆਪਦੇ ਦਸ ਦਿਨ ਕੰਮ ਛੱਡਤੇ ਸੀ, ਸ਼ੋਅ ਕੈਂਸਲ ਕਰਤੇ ਸੀਗੇ।
ਪਰ ਤੁਹਾਡੇ ਖਿਲਾਫ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਡੀ
ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ, ਬੇਟਾ ਬਚ ਕੇ ਰਹਿ।
ਕੀ ਕਿਹਾ
ਇਹ ਉਹੀ ਕੁੜੀ ਹੈ ਜਿਹੜੀ ਦੋ ਚਾਰ ਬੰਦਿਆਂ ਦੇ ਪੰਪਾਂ ਦੇ ਵਿੱਚ ਆ ਕੇ ਪ੍ਰਧਾਨ ਬਣ ਗਈ ਆ, ਤੇ ਇਹਨੂੰ ਪ੍ਰਧਾਨ ਬਣਾਇਆ ਕਿਹਨੇ ਆ?
ਪਰ ਜਿਸ ਤਰ੍ਹਾਂ ਉਹਨਾਂ ਨੇ ਲਾਇਆ ਆਰੋਪ ਵੀ ਤੁਸੀਂ ਉਸ ਟਾਈਮ ਸ਼ਰਾਬ ਪੀਤੀ ਹੋਈ ਸੀ, ਸ਼ਰਾਬ ਪੀਤੀ ਹੋਈ ਸੀ ਤਾਂ ਸਟੇਜ ਤੇ ਚੜ੍ਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਨਹੀਂ, ਮੈਂ ਉਸ ਦਿਨ ਸ਼ਰਾਬ ਨਹੀਂ ਪੀਤੀ ਹੋਈ ਸੀ। ਹਾਂ ਠੀਕ ਆ, ਮੈਂ ਡਰਿੰਕ ਕਦੀ ਕਦੀ ਕਰ ਲੈਂਦੀ ਹਾਂ ਕਿਉਂਕਿ ਮੇਰੇ ਫਰੈਂਡ ਸਰਕਲ ਵਧੀਆ ਨੇ, ਮਤਲਬ ਡਰਿੰਕ ਕਰਨਾ ਕੁੜੀਆਂ ਆਮ ਤੌਰ 'ਤੇ ਕਰ ਲੈਂਦੀਆਂ ਨੇ, ਠੀਕ ਆ, ਪਰ ਮੈਂ ਉਸ ਦਿਨ ਡਰਿੰਕ ਨਹੀਂ ਕੀਤੀ ਸੀਗੀ। ਮੈਂ ਡਰਿੰਕ ਦੇ ਵਿੱਚ ਅਗਰ ਯੂਜ਼ ਵੀ ਕਰਦੀ ਹਾਂ, ਬੀਅਰ ਯੂਜ਼ ਕਰ ਲੈਂਦੀ ਹੁੰਦੀ ਹਾਂ, ਪਰ ਉਸ ਦਿਨ ਮੈਂ ਕੋਈ ਡਰਿੰਕ ਨਹੀਂ ਕੀਤੀ ਸੀ। ਪਰਫੋਰਮੈਂਸ ਡਰਿੰਕ ਦੇ ਨਾਲ ਕਦੀ ਹੁੰਦੀ ਨਹੀਂ ਆ।
ਤੇ ਜਿਵੇਂ ਹੁਣ ਸਾਰੇ ਕਲਾਕਾਰ ਨੇ, ਉਹ ਕਹਿੰਦੇ ਵੀ ਸਿਮਰ ਸੰਧੂ ਨੇ ਜਿਹੜਾ ਇਹ ਕੰਮ ਕੀਤਾ ਹੈਗਾ, ਇਹਦੇ ਨਾਲ ਸਾਡਾ ਜਿਹੜਾ ਕ- ਰੋਜ਼ਗਾਰ ਆ ਖਤਮ ਹੋ ਜਾਊਗਾ, ਸਾਡੇ ਤੇ ਪ੍ਰਭਾਵ ਪਊਗਾ, ਤੁਹਾਡੀ ਪ੍ਰਧਾਨ ਉੱਤੇ ਗਈ ਹੋਈ ਆ। ਤੁਸੀਂ ਇਹ ਤੇ ਕੀ ਸਮਝਦੇ? ਐਫ ਆਈ ਆਰ ਦਰਜ ਹੋ ਚੁੱਕੀ ਆ ਵੀ ਸਾਨੂੰ ਲੋਕ ਸਟੇਜਾਂ ਤੇ ਬੁਲਾਉਣਗੇ।
ਇੱਕ ਬੰਦੇ ਨੇ ਤਾਂ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਆ, ਜਿਹੜੇ ਕਿੰਨੇ ਲੋਕ ਤੁਹਾਡੇ ਨਾਲ ਖੜੇ ਨੇ ਉਹਨਾਂ ਦੀ ਤਾਂ ਸੋਚੋ। ਤੁਸੀਂ ਅਣਪਛਾਨੀ ਕਿਉਂ ਕਰ ਰਹੇ ਹੋ ਉਸ ਬੰਦਿਆਂ ਦੀ? ਠੀਕ ਆ ਨਾ, ਡੀਜੇ ਬੈਣੀਪਾਲ ਅਣਪਛਾਨੀ ਕਿਉਂ ਕਰ ਰਿਹਾ ਵਾ? ਉਹਨੂੰ ਪਤਾ ਨਹੀਂ ਆ ਕਿ ਕਿਹੜੇ ਬੰਦੇ ਨੇ ਬੰਦੇ ਸੀ ਜਿਹੜੇ ਵਿਆਹ 'ਤੇ ਅਸੀਂ ਸੱਦੇ ਸੀ। ਮੈਂ ਹੁਣ ਮੇਰੇ ਮੈਂ ਕਿਸੇ ਨੂੰ ਇਹਨਾਂ ਨੂੰ ਘਰੇ ਸੱਦਿਆ ਆ, ਮੈਂ ਇਹਨਾਂ ਦੀ ਦੋ ਮਿੰਟ 'ਚ ਪਛਾਣ ਭੁੱਲ ਜਾਂਗੀ?
ਤੇ ਹੁਣ ਤੁਹਾਡਾ ਪਰਿਵਾਰ, ਐਫ ਆਈ ਆਰ ਹੋ ਗਈ ਤਾਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ, ਇਸ ਗੱਲ 'ਚ ਸਹਿਮਤ ਨੇ? ਤੁਹਾਡੇ ਹੋਰ ਸਾਥੀ ਤੁਹਾਨੂੰ ਸਪੋਰਟ ਕਰ ਰਹੇ ਨੇ, ਜਿਵੇਂ ਸੋਸ਼ਲ ਮੀਡੀਆ ਤੇ ਸਪੋਰਟ ਮਿਲ ਰਹੀ ਹੈ ਤੁਹਾਨੂੰ?
ਹਾਂਜੀ ਬਿਲਕੁਲ, ਸਾਰੇ ਸਪੋਰਟ ਕਰ ਰਹੇ ਨੇ ਮੈਨੂੰ, ਸਾਰੇ ਹੀ ਇਹੀ ਗੱਲ ਕਹਿ ਰਹੇ ਨੇ ਕਿ ਬੇਟਾ ਤੂੰ ਆਪਦੇ, ਬਾਕੀ ਮੇਰਾ ਜ਼ਮੀਰ ਵੀ ਇਹ ਕਹਿੰਦਾ ਵਾ ਕਿ ਜੇ ਮੈਂ ਸਟੈਂਡ ਚੁੱਕਿਆ ਆ ਹੁਣ ਜੇ ਮੈਨੂੰ, ਅੱਛਾ ਜੀ, ਉਹਨਾਂ ਨੇ ਪਹਿਲਾਂ ਮੈਨੂੰ ਇਹ ਵੀ ਗੱਲ ਕਹੀ ਹੈ ਕਿ ਦੇਖੋ ਸਿਮਰ ਨੂੰ ਕਹਿ ਇੰਨੀ ਪਬਲਿਸਿਟੀ ਨਾ ਕਰੇ, ਅਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਦੇਖੋ, ਮੈਂ ਕਿਹਾ ਪਬਲਿਸਿਟੀ ਦੀ ਗੱਲ ਹੀ ਨਹੀਂ ਹੈਗੀ, ਗੱਲ ਮੇਰੀ ਸੈਲਫ ਰਿਸਪੈਕਟ ਦੀ ਹੈ ਯਾਰ, ਪਬਲਿਸਿਟੀ ਦੀ ਵਾਸਤੇ ਨਹੀਂ ਮੈਂ ਇਹ ਚੀਜ਼ਾਂ ਕਰਦੀ ਪਈ।
ਤੇ ਹੁਣ ਐਫ ਆਈ ਆਰ ਹੋ ਗਈ, ਹੁਣ ਤੁਹਾਡੇ ਤੇ ਕੋਈ ਪ੍ਰੈਸ਼ਰ ਹੋਊਗਾ ਜੇ ਫੈਸਲਾ ਕਰੇਂਗੇ ਉਹ?
ਐਫ ਆਈ ਆਰ ਪਹਿਲਾਂ ਉਹਨਾਂ ਨੇ ਇਹ ਜਿਹੜੇ ਇਕੱਠੇ ਹੋਏ ਨੇ ਨਾ, ਇਹ ਆਪਦੇ ਆਪ ਨੂੰ ਕਮਿਊਨਿਟੀ ਕਹਿੰਦੇ ਨੇ ਜਿਹੜੇ, ਇਹਨਾਂ ਨੂੰ ਕੌਣ ਜਾਣਦਾ ਆ? ਜੇ ਕੁੜੀਆਂ ਪਰਫੋਰਮ ਕਰਦੀਆਂ ਨੇ ਸਟੇਜ 'ਤੇ ਤਾਂ ਹੀ ਤਾਂ ਇਹ ਰੋਜੀ ਰੋਟੀ ਕਮਾਉਂਦੇ ਨੇ ਡੀਜੇ ਵਾਲੇ।
ਤੁਸੀਂ ਚੈਲੰਜ ਡੀਜੇ ਵਾਲਿਆਂ
ਇੱਕ ਮਿੰਟ, ਉਹ ਡੀਜੇ ਵਾਲੇ ਤਾਂ ਹੀ ਰੋਜੀ ਰੋਜੀ ਰੋਟੀ ਕਮਾਉਂਦੇ ਨੇ, ਇਹ ਆਪ ਨੱਚਦੇ ਨੇ ਜਾ ਕੇ।
ਡੀਜੇ ਵਾਲਿਆਂ ਨੂੰ ਚੈਲੰਜ ਕਰਦੇ ਹੋ ਕੁਛ ਕਿ ਜਿਸ ਤਰ੍ਹਾਂ ਉਹ ਲਗਾਤਾਰ
ਨਹੀਂ, ਤੁਸੀਂ ਕੰਮ ਕਰੇਂਗੇ ਜਾਂ ਛੱਡ ਦੇਂਗੇ ਇਹ ਕੰਮ?
ਮੈਂ ਤਾਂ ਜੀ ਕੰਮ ਕਰਾਂਗੀ, ਠੀਕ ਆ। ਰੋਜੀ ਰੋਟੀ ਜਿਹੜੀ ਆ ਮੇਰੀ ਪਰਮਾਤਮਾ ਨੇ ਲਿਖੀ ਆ, ਉਹ ਕਿਤੇ ਵੀ ਲਿਖੀ ਆ, ਉਹ ਤਾਂ ਮੈਂ ਖਾਊਂਗੀ ਖਾਊਂਗੀ, ਉਹ ਤਾਂ ਮੇਰੀ ਕੋਈ ਖੋਹ ਨਹੀਂ ਸਕਦਾ।
ਕੋਈ ਫੋਨ ਆਇਆ ਤੁਹਾਨੂੰ ਹੁਣ ਤੱਕ ਕਿਸੇ ਦਾ ਤੁਹਾਨੂੰ ਤੁਹਾਡੇ ਕਮਿਊਨਿਟੀ ਤੋਂ ਕੋਈ
ਤੁਹਾਨੂੰ ਪ੍ਰੈਸ਼ਰ ਆਇਆ ਕੋਈ ਫੈਸਲਾ?
ਮੈਨੂੰ ਪ੍ਰੈਸ਼ਰ ਪਹਿਲਾਂ ਇਹਨਾਂ ਨੇ ਕਿਹਾ ਕਿ ਇਸ ਲਾਡੀ ਗਿੱਲ ਨੇ ਮੈਨੂੰ ਪਹਿਲਾਂ ਇਹ ਗੱਲ ਕਹੀ ਆ ਕਿ ਫੋਨ ਬਾਰ-ਬਾਰ ਆ ਰਹੇ ਸੀ ਮੇਰੇ ਮੈਨੇਜਰ ਨੂੰ ਕਿ ਬਈ ਇਹਨਾਂ ਦੀ ਆਪਸ 'ਚ ਪਤਾ ਨਹੀਂ ਕੀ ਗੱਲ ਹੋ ਰਹੀ ਹੈ।
ਪ੍ਰੈਸ਼ਰ?
ਤੇ ਫਿਰ ਮੈਨੂੰ ਕਹਿੰਦਾ ਸਿਮਰ, ਮੈਨੂੰ ਮੇਰਾ ਮੈਨੇਜਰ ਕਹਿੰਦਾ ਚੁੱਪ ਕਰ, ਚੁੱਪ ਕਰ, ਪਲ ਪਹਿਲਾਂ ਆਪਾਂ ਇਹਨਾਂ ਦੀ ਗੱਲ ਸੁਣ ਲੈਂਦੇ ਹਾਂ।
ਅੱਜ ਬੁਲਾਇਆ ਸੀ ਤੁਹਾਨੂੰ ਥਾਣੇ ਪੁਲਿਸ ਨੇ?
ਮੈਨੂੰ ਪੁਲਿਸ ਨੇ ਨਹੀਂ ਬੁਲਾਇਆ, ਮੈਨੂੰ ਕਿਸੇ ਰਿਪੋਰਟਰ ਦਾ ਕਾਲ ਆਇਆ ਸੀਗਾ।
ਅੱਛਾ ਜੀ, ਫਿਰ ਤੁਸੀਂ
ਹਾਂਜੀ।
ਬੁਕਿੰਗ ਕੌਣ ਤੁਹਾਡੀ ਕਰਦਾ ਜੀ, ਜਿਨ੍ਹਾਂ ਨੇ ਬੁੱਕ ਕੀਤੀ ਸੀਗੀ ਤੁਹਾਡੇ ਨਾਲ, ਜਿਹੜਾ ਤੁਹਾਡਾ ਟੀਮ ਮੈਨੇਜਰ ਸੀਗਾ, ਕਿ ਤੁਸੀਂ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ?
ਗਏ ਉੱਥੇ?
ਕਿਹਦੇ ਨਾਲ? ਜਿਹਨੇ ਬੁੱਕ ਕੀਤਾ ਉਹਨੂੰ?
ਜਿਹੜਾ, ਹਾਂਜੀ ਹਾਂਜੀ।
ਮੇਰੇ ਮੈਨੇਜਰ ਨਾਲ ਉਹਦੀ ਗੱਲ ਹੋ ਰਹੀ ਸੀਗੀ, ਮੈਂ ਮੈਨੇਜਰ ਗੱਲ ਕਰ ਰਿਹਾ ਸੀਗਾ ਉਹਦੇ ਨਾਲ, ਤੇ ਪਰ ਉਹ
ਹੁਣ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ ਇਸ ਗੱਲ ਦੇ ਵਿੱਚ? ਸਾਰੇ ਨਾਲ ਤੁਹਾਡੇ ਸਪੋਰਟ ਕਰ ਰਿਹਾ ਤੁਹਾਡਾ ਪਰਿਵਾਰ?
ਬਿਲਕੁਲ, ਮੇਰੀ ਫੈਮਿਲੀ ਇਹ ਚੀਜ਼ ਕਹਿ ਰਹੀ ਹੈ ਕਿ ਤੂੰ ਆਪਦਾ ਸਟੈਂਡ ਲੈ, ਤੇਰੀ ਉਹ ਹਿੰਮਤ ਕੀ ਕਿੱਦਾਂ ਹੋਈ ਆ? ਅਸੀਂ ਪੈਸੇ ਵਾਲੇ ਨਹੀਂ ਕਰ ਰਹੇ, ਪੈਸੇ ਵਾਲੀ ਤਾਂ ਕੱਲ੍ਹ ਨੂੰ ਮੰਨ ਜਾਣਗੇ।
ਤੁਸੀਂ ਐਕਸ਼ਨ ਤੁਸੀਂ ਐਕਸ਼ਨ ਕੀ ਲੈਣਾ ਚਾਹੁੰਦੇ ਹੋ ਜੀ?
ਐਕਸ਼ਨ ਉਹੀ ਹੈ ਜੀ ਜਿਹੜਾ ਪਹਿਲਾਂ ਸੀਗਾ ਜੀ।